ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੂੰ ਮਿਲੀ ਬਹੁਤ ਵੱਡੀ ਕਾਮਯਾਬੀ, ਪੰਜ ਵਿਦੇਸ਼ੀ ਪਿਸਟਲ, ਚਾਰ ਮੈਗਜ਼ੀਨਾਂ ਸਮੇਤ ਇੱਕ ਨੂੰ ਕੀਤਾ ਕਾਬੂ, ਦੀ ਬਰਾਮਦਗੀ ਬਾਰੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਸ੍ਰੀ ਗੁਰਮੀਤ ਸਿੰਘ ਭੁੱਲਰ ਨੇ ਦਿੱਤੀ ਜਾਣਕਾਰੀ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਸ 'ਚ ਪੰਜ ਫੋਰਨ ਮੇਡ ਗਲੌਕ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਹੈ। ਚਾਰ ਉਹਦੇ ਨਾਲ ਮੈਗਜ਼ੀਨ ਨੇ। ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ, ਜਿਹਦੀ ਪਛਾਣ ਜਿਹੜੀ ਅਮਿਤ ਸਿੰਘ ਹੈਗਾ ਗੁਰੂ ਕੀ ਵਡਾਲੀ ਛੇਹਰਟੇ ਦਾ, ਔਰ ਇਹਦਾ ਇੱਕ ਸਾਥੀ ਜਿਹੜਾ ਭੱਜਿਆ ਹੋਇਆ ਹੈ, ਉਹ ਹੈ ਗੁਰਪ੍ਰੀਤ ਗਿੰਨੀ, ਉਹ ਵੀ ਜੀਵਨ ਸਿੰਘ ਕਾਲੋਨੀ ਦਾ ਛੇਹਰਟੇ ਦਾ ਰਹਿਣ ਵਾਲਾ। ਇਹ ਸਾਰੀ consignment across the international border ਆਈ ਹੈ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਪੰਦਰਾਂ ਅਗਸਤ ਤੋਂ ਲੈ ਕੇ ਹੁਣ ਤੱਕ ਕ੍ਰਾਸ ਬਾਰਡਰ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਹੈਗਾ ਇਸ ਗੱਲ ਦੇ ਉੱਤੇ ਕਿ ਵੈਪਨਸ ਤੇ ਐਕਸਪਲੋਸਿਵ ਜਿਹੜੇ ਪੁਸ਼ ਕੀਤੇ ਜਾ ਰਹੇ ਆ ਕ੍ਰਾਸ ਦੀ ਬਾਰਡਰ, ਉਹਦੇ ਤਹਿਤ ਹੀ ਇਹ ਕਨਸਾਈਨਮੈਂਟ ਆਈ ਸੀਗੀ। ਔਰ ਜਿਹੜੇ ਇਹ ਅਮਿਤ ਤੇ ਗਿੰਨੀ ਨੇ, ਇਹਨਾਂ ਦੇ ਪਾਕਿਸਤਾਨ ਬੇਸਡ ਸਮਗਲਰਸ ਨਾਲ ਔਰ ਆਊਟ ਆਫ ਸਟੇਟ ਆਪਣੇ ਕੁਝ ਕ੍ਰਿਮੀਨਲਸ ਹੈਗੇ ਆ, ਉਹਨਾਂ ਨਾਲ ਵੀ ਇਨ ਟੱਚ ਨੇ। ਔਰ ਮੇਨ ਇਹਦੇ ਚ ਪਾਕ ਸਮਗਲਰ ਹੈਗਾ ਰਾਣਾ ਏਲੀਅਸ ਚਾਚਾ, ਉਹਦਾ ਨਾਮ ਫਿਗਰ ਹੋ ਰਿਹਾ, ਜਿਹੜਾ ਮੇਨ ਇਹ ਕਨਸਾਈਨਮੈਂਟ ਭੇਜ ਰਿਹਾ ਇਹਨਾਂ ਨੂੰ। ਜ਼ਿਆਦਾਤਰ ਜਿਹੜਾ ਸੈਕਟਰ ਹੈਗਾ ਉਹ ਅਟਾਰੀ ਸੈਕਟਰ ਹੈ, ਡੇਰਾ ਬਾਬਾ ਨਾਨਕ ਸੈਕਟਰ ਹੈ, ਜੋ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਇਹ ਸੈਕਟਰ ਜਿਹੜੇ ਯੂਜ਼ ਹੋ ਰਹੇ ਆ। ਪ੍ਰੀ ਡੈਸਟਿਨਡ ਲੋਕੇਸ਼ਨਸ ਭੇਜੀਆਂ ਜਾਂਦੀਆਂ ਅਕ੍ਰੋਸ ਦੀ WhatsApp ਤੇ ਦੂਜੇ ਐਪਸ ਦੇ ਰਾਹੀਂ, ਤੇ ਕੋਆਰਡੀਨੇਟ ਭੇਜ ਕੇ ਉੱਥੇ ਰਿਸੀਵ ਕੀਤੀਆਂ ਜਾਂਦੀਆਂ ਇਹ ਜਿਹੜੀਆਂ ਕਨਸਾਈਨਮੈਂਟਸ ਨੇ। ਉਸ ਤੋਂ ਬਾਅਦ ਉਹਨਾਂ ਨੂੰ ਕੰਸੀਲ ਕਰਨ ਦਾ ਬੜਾ ਇਹਨਾਂ ਦਾ ਇੱਕ ਨੋਵਲ ਤਰੀਕਾ ਇਸ ਕੇਸ ਦੇ ਵਿੱਚ ਸਾਹਮਣੇ ਆਇਆ ਕਿ ਜਿਹੜੇ ਬੱਚਿਆਂ ਨੂੰ ਨੈਬੂਲਾਈਜ਼ ਕਰਨ ਵਾਸਤੇ ਉਹ ਇਕਵਿਪਮੈਂਟ ਹੁੰਦੀ ਹੈ, ਉਹ ਜਿਹੜੀ ਆ ਉਹ ਅਹ, ਉਹਦਾ ਜਿਹੜਾ ਡੱਬਾ ਹੈ ਉਹਨੂੰ ਇਹ ਯੂਜ਼ ਕਰਦੇ ਰਹੇ ਵੀ ਜਿੰਨਾ ਕੁ ਭਾਰ ਉਹਦਾ ਉਨੇ ਕੁ ਪਿਸਟਲ ਜਾਂ ਵੈਪਨ ਇਹਦੇ ਵਿੱਚ ਪਾਏ ਜਾਂਦੇ ਆ, ਸੋ that ਜੇ ਕਿਤੇ ਰਸਤੇ 'ਚ ਕੋਈ ਪੁੱਛੇ ਤਾਂ ਅਗਲਾ ਕਹਿੰਦਾ ਬੱਚਿਆਂ ਵਾਸਤੇ ਜੀ ਲੈ ਕੇ ਜਾ ਰਹੇ, ਬੱਚਾ ਬਿਮਾਰ ਹੈ। ਦੂਜੀ ਗੱਲ ਇਹਦੇ 'ਚ ਇਹ ਇੰਪੋਰਟੈਂਟ ਆਈ ਹੈ ਕਿ ਇੱਕ ਵਾਰ ਜਦੋਂ ਕਨਸਾਈਨਮੈਂਟ ਆਪਾਂ ਲੈ ਆਂਦੀ, ਉਹਨੂੰ ਜਿਹੜਾ ਅੱਗੇ ਦੇਣ ਵਾਲਾ ਸਿਸਟਮ ਹੈ ਉਹ ਈ ਰਿਕਸ਼ਾਸ ਬਹੁਤ ਇਹਦੇ 'ਚ ਫ੍ਰੀਕੁਐਂਟਲੀ ਯੂਜ਼ ਕੀਤੇ ਜਾ ਰਹੇ ਨੇ।
ਔਰ ਜਿੱਥੇ ਵੀ ਜਿਵੇਂ ਹੁਣ ਸਪੋਜ਼ ਕਰੋ ਰੇਲਵੇ ਸਟੇਸ਼ਨ ਵੀ ਜਾਣਾ ਹੈ, ਚੁੱਪ ਕਰਕੇ ਈ ਰਿਕਸ਼ਾ ਲੈਣਾ, ਉੱਥੇ ਜਾ ਕੇ ਜੇ ਇੰਟਰਸਟੇਟ ਭੇਜਣਾ ਕੋਈ ਕਿਸੇ ਬੰਦੇ ਰਾਹੀਂ ਜਾਂ ਦੇਣਾ ਹੈ, ਉੱਥੇ ਚਲੇ ਜਾਣਾ। ਔਰ ਮੁੱਢਲੀ ਪੁੱਛਗਿੱਛ ਤੋਂ ਇਹਨਾਂ ਦੀ ਗੱਲ ਇਹ ਜੋ ਸਾਹਮਣੇ ਆਈ ਹੈ ਕਿ ਤਿੰਨ ਲੱਖ ਦੇ ਕਰੀਬ ਇੱਕ ਵੈਪਨ ਦੀ ਪ੍ਰਾਈਸ ਘੱਟੋ ਘੱਟ ਇਹ ਵਰਤ ਰਹੇ ਸੀ, ਜਿੱਥੇ ਦਿੰਦੇ ਵੀ ਆਪਣੇ ਬੰਦਿਆਂ ਨੂੰ, ਸੋ that ਹਵਾਲਾ ਰਾਹੀਂ ਉਹ ਪੈਸਾ ਜਿਹੜਾ ਵਾਪਸ ਪਾਕਿਸਤਾਨ ਜਾਂਦਾ। ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਇਹਨਾਂ ਦੇ ਕੁਝ ਬੰਦੇ ਅਜੇ ਰਹਿੰਦੇ ਆ, ਗਿੰਨੀ ਵੀ ਫੜਨ ਵਾਲਾ ਰਹਿੰਦਾ ਅਜੇ। ਕੁਝ ਇੰਟਰ ਸਟੇਟ ਕਨੈਕਸ਼ਨਸ ਇੱਕ ਦੋ ਸਾਹਮਣੇ ਆਏ ਜਿਹੜੇ ਹੁਣ ਅਜੇ ਪ੍ਰੈਸ ਨਾਲ ਆਪਾਂ ਸ਼ੇਅਰ ਨਹੀਂ ਕਰ ਸਕਦੇ। ਉਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਕਰਾਂਗੇ ਤਾਂ ਬੜੀ ਕਲੀਅਰ ਪਿਕਚਰ ਕਵਰ ਹੋ ਜਾਏਗੀ ਔਰ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਜਿਹੜੀਆਂ, ਗਿੰਨੀ ਤਾਂ ਇੱਕ ਹੈਗਾ ਹੀ ਹੈਗਾ, ਹੋਰ ਲੋਕ ਵੀ ਅਸੀਂ ਜਿਹੜੇ ਗ੍ਰਿਫਤਾਰ ਕਰਾਂਗੇ ਆਉਣ ਵਾਲੇ ਟਾਈਮ 'ਚ। ਸਪੈਸ਼ਲੀ ਫੋਕਸ ਸਾਡਾ ਇਹੀ ਹੈ ਕਿ ਪਾਕਿਸਤਾਨ ਬੇਸਡ ਸਮਗਲਰਸ ਦੇ ਹੋਰ ਕਿਹੜੇ ਇੱਥੇ ਰਿਸੀਵਰ ਹੈਗੇ, ਪਲੱਸ ਇਹ ਜੇ ਵੈਪਨ ਲੈਂਦੇ ਤੇ ਕਿੱਥੇ ਦੇ ਰਹੇ ਸੀ। ਸੋ ਮੈਂ ਇਹਦੇ ਨਾਲ ਸਮਝਦਾ ਕਿ ਇਹ ਸਾਡੀ ਟੀਮ ਦੀ, ਜਿਹਦੇ ਵਿੱਚ ਡੀਸੀਪੀ ਆਲਮ ਸਾਹਿਬ ਤੇ ਹਰਪਾਲ ਜੀ ਏਡੀਸੀਪੀ, ਸ਼ਿਵਦਰਸ਼ਨ, ਵਿਨੋਦ ਸਾਡੇ ਐਸਐਚਓ ਛੇਹਰਟਾ ਤੇ ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕੀਤਾ। ਮੇਜਰ ਇੱਕ ਵਾਇਲੈਂਟ ਕ੍ਰਾਈਮ ਜਿਹੜਾ ਸੈਂਸੇਸ਼ਨਲ ਕ੍ਰਾਈਮ, ਜਿਹੜਾ ਕਿ ਇੰਨੇ ਵੈਪਨ ਜਦੋਂ ਆ ਜਾਂਦੇ ਤੁਹਾਨੂੰ ਪਤਾ ਕਿ ਹੋ ਜਾਂਦਾ ਹੈ, ਔਰ ਇਹ ਅਵਰਟ ਹੋਇਆ। ਅੱਗੇ ਵੀ ਇਹਦੇ ਚ ਉਸੇ ਤਰ੍ਹਾਂ ਕਾਰਵਾਈ ਬਣਦੀ ਰਹੂਗੀ। ਮੈਂ ਤੁਹਾਡੇ ਨਾਲ ਜ਼ਰੂਰ ਇਹ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਆਰਮਜ਼ ਐਕਟ ਤੇ ਆਰਗੇਨਾਈਜ਼ਡ ਕ੍ਰਾਈਮ ਦੀ ਗੱਲ ਕਰੀਏ ਤੇ ਪਿਛਲੇ ਪਹਿਲੀ ਜਨਵਰੀ ਤੋਂ ਲੈ ਕੇ ਹੁਣ ਤੱਕ ਇਕਵੰਜਾ ਕੇਸ ਦਰਜ ਅਸੀਂ ਕੀਤੇ ਆਰਗੇਨਾਈਜ਼ਡ ਕ੍ਰਾਈਮ ਦੇ, ਇੱਕ ਸੌ ਛੇ ਜਿਹੜੇ ਅਕਿਊਜ਼ਡ ਫੜੇ ਗਏ ਆ। ਉਹਦੇ ਚ ਛਿਆਸਠ ਛਿਆਹਠ ਪਿਸਟਲ ਨੇ ਤੇ ਉਹਦੇ ਚ ਚਾਰ ਰਿਵਾਲਵਰ ਨੇ ਔਰ ਇੱਕ ਏ ਕੇ ਸੰਤਾਲੀ ਹੈ, ਇੱਕ ਡਬਲ ਬੈਰਲ ਬਾਰਾਂ ਬੋਰ ਗਨ ਹੈ, ਇੱਕ ਹੈਂਡ ਗ੍ਰਨੇਡ ਹੈ ਤੇ ਦੋ ਸੌ ਪੈਂਹਠ ਜਿਹੜੇ ਜ਼ਿੰਦਾ ਕਾਰਤੂਸ ਉਹ ਬਰਾਮਦ ਹੋਏ ਨੇ। ਸਾਢੇ ਦਸ ਲੱਖ ਹਵਾਲਾ ਮਨੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ। ਸੋ ਸਾਡਾ ਜਿਹੜਾ ਇਹ ਵਾਰ ਅਗੇਂਸਟ ਡਰੱਗਸ ਦੇ ਨਾਲ ਨਾਲ ਵਾਰ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਵੀ ਚੱਲ ਰਹੀ ਹੈ ਔਰ ਮੈਂ ਇਸੇ ਤਰ੍ਹਾਂ ਆਪਣੀ ਟੀਮ ਨੂੰ ਦੀ ਦੁਬਾਰਾ ਸ਼ਲਾਘਾ ਕਰਦਾ ਔਰ ਇਹਨਾਂ ਨੂੰ ਇਨਕਰੇਜ ਅਸੀਂ ਕਰਦੇ ਹਾਂ। ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬਹੁਤ ਰਿਵਾਰਡ ਇੱਕ ਬੜੀ ਲਿਬਰਲ ਪਾਲਿਸੀ ਨਾਲ ਸਾਰਿਆਂ ਨੂੰ ਦਿੱਤੇ ਜਾਂਦੇ, ਪਿੱਛੇ ਵੀ ਬਹੁਤ ਅਵਾਰਡ ਮਿਲੇ ਆ ਔਰ ਇਹਨਾਂ ਦੀ ਵੀ ਜਿਹੜੀ ਵਾਜਬ ਅਸੀਂ ਰਿਕਮੈਂਡੇਸ਼ਨ ਕਰਦੇ।